ਕਾਦੀ ਵੈਰ ਜੀ ਕਾ ਖਲਸਾ ਵੈਰ ਜੀ ਕੀ ਫਤਿਹ ਅੱਜ ਆਪਾਂ ਗੱਲ ਕਰਦੇ ਆਂ ਅਮਰਜੀਤ ਸਿੰਘ ਬਾਰੇ ਅਮਰਜੀਤ ਸਿੰਘ ਉਹ ਸਿੰਘ ਆ ਜਿਨੇ ਗੁਰਦੁਆਰਾ ਨਾਨਕ ਮੱਤਾ ਸਾਹਿਬ ਵਿਖੇ ਇੱਕ ਅਕੌਥੀ ਸਾਧ ਰੰਦਾ ਸੀ ਕਾਰ ਸੇਵਾ ਦੇ ਨਾਂ ਤੇ ਇਹ ਸਾਧਾਂ ਵੱਲੋਂ ਜਿਹੜਾ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਜਾਂਦੇ ਨੇ ਉੱਥੇ ਬੇਸਕ ਪ੍ਰਧਾਨ ਸਵੇਤ ਬਹੁਤ ਇਹ ਜਿਹੜਾ ਜੋਰ ਪਾਇਆ ਸੀ ਕਿ ਉਹਨੂੰ ਨਾਨਕ ਮੱਤੇ ਵਿੱਚੋਂ ਜਿਹੜਾ ਉਹ ਸਾਦ ਨੂੰ ਕੱਢਿਆ ਜਾਵੇ ਤਰਸੇਵ ਸਿੰਘ ਪਰ ਨਹੀਂ ਕੱਢਿਆ ਗਿਆ ਉੱਥੇ ਉਹਨੇ ਕੁੜੀਆਂ ਨਚਾਉਣੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਿਸ ਤਰ੍ਹਾਂ ਆਪਾਂ ਕੰਜਰੀਆਂ ਕਹ ਦਈਏ ਉਹਨੇ ਹੋਰ ਪਖੰਡ ਕਰਨੇ ਇਥੋਂ ਤੱਕ ਕਿ ਬਾਬਾ ਬਖਸ਼ੀ ਸਿੰਘ ਨੇ ਇਹ ਵੀ ਰੋਪ ਲਾਏ ਹੋਏ ਨੇ ਕਿ ਉਹ ਤਰਸੀਮਾ ਜਿਹੜਾ ਭਾਈ ਅਮਰ ਸਿੰਘ ਜੀ ਸਿੰਘ ਨੇ ਜਿਹੜਾ ਸੌਦਾ ਲਾਤਾ ਉਹਨੂੰ ਉਹਤੇ ਸੋਸਣ ਦੇ ਦੋਸ ਵੀ ਨੇ ਕਿ ਲੜਕੇ ਨਾਲ ਉਹ ਸੋਸਣ ਵੀ ਕਰਦਾ ਰਿਹਾ ਜਿੰਨੇ ਵੀ ਇਹ ਬਾਬੇ ਨੇ ਇਹਨਾਂ ਦਾ ਇਹੀ ਗੰਦਪਣਾ ਦੇਖਿਆ ਉਹ ਕਿਸੇ ਗੁਰੂ ਦੇ ਸਿੰਘ ਤੋਂ ਨਹੀਂ ਰਹਿ ਗਿਆ ਭਾਈ ਸਰਬਜੀਤ ਸਿੰਘ ਤੇ ਭਾਈ ਅਮਰਜੀਤ ਸਿੰਘ ਨੇ ਉਹਨੂੰ ਸੌਦਾ ਲਾ ਦਿੱਤਾ ਥੋੜੇ ਦਿਨ ਬਾਅਦ ਕੀ ਹੁੰਦਾਗਾ ਕਿ ਪੁਲਿਸ ਵੱਲੋਂ ਜਿਹੜਾ ਅਮਰਜੀਤ ਸਿੰਘ ਦਾ ਅਨਕਾਊਂਟਰ ਕੀਤਾ ਜਾਂਦਾਗਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾਗਾ ਅਜੇ ਤੱਕ ਸਰਬਜੀਤ ਸਿੰਘ ਦਾ ਕੋਈ ਥੋ ਪਤਾ ਨਹੀਂ ਕਿੱਥੇ ਆ ਕਿੱਥੇ ਨਾ ਤੇ ਇੱਥੋਂ ਇਹ ਵੀ ਗੱਲਾਂ ਚੱਲੀਆਂ ਨੇ ਕਿ ਜਿਹੜੀ ਅਮਰਜੀਤ ਸਿੰਘ ਦੀ ਲਾਸ਼ ਆ ਉਹ ਵੀ ਪੁਲਸ ਵੱਲੋਂ ਖੁਦਵਰਤ ਕੀਤੀ ਗਈ ਆ ਦੋ ਸਿੰਘ ਜਦੋਂ ਲਾਸ਼ ਨੂੰ ਲੈਣ ਜਾਂਦੇ ਨੇ ਭਾਈ ਕਪਾਲਾ ਤੇ ਇੱਕ ਸਿੰਘ ਹੋਰ ਨਾਲ ਆ ਤੇ ਉਹਨਾਂ ਨੂੰ ਵੀ ਉੱਥੇ ਡਿਟੇਨ ਕੀਤਾ ਜਾਂਦਾਗਾ ਹਟ ਲਿਆ ਜਾਂਦਾਗਾ ਪੁਲਸ ਦੀ ਗਾਰਡ ਵੱਲੋਂ ਕਿ ਤੁਸੀਂ ਕਿੱਦਾਂ ਜਾਣਿਓ ਉਹ ਤਾਂ ਆ ਕੇ ਭੋਗ ਪੈਣ ਵਾਲਾਗਾ ਪ੍ਰਸ਼ਾਸਨ ਨੇ ਕਹਿਤਾ ਆ ਕਿ ਉਹਦੀ লাশ ਤਾਂ ਜਿਹੜੀ ਹੈਗੀ ਆ ਉਹਦਾ ਭਾਈ ਲੈ ਗਿਆ ਤੁਸੀਂ ਦੱਸੋ ਸਿੱਖ ਹਲਕਿਆਂ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਕਿਹਦਰੇ ਗੱਲ ਨਿਕਲ ਕੇ ਆਈ ਆ ਕਿ ਭਾਈ ਅੰਮਰਜੀਤ ਸਿੰਘ ਦੀ লাশ ਆ ਜਿਹੜੀ ਮਿਆਵਿੰਡ ਅੰਮਰਸਰ ਵੀ ਕੇ ਪੁੱਜੀ ਆ ਕੌਣ লাশ ਨੂੰ ਲੈ ਕੇ ਆਇਆ ਕਿੱਥੋਂ লাশ ਨੂੰ ਲੈ ਕੇ ਆਇਆ ਕੋਈ ਥੋ ਪਤਾ ਹੈਗਾਗਾ ਇਹ ਤਾਂ 90 91 ਦਹਾਕੇ ਵਾਲਾ ਕੰਮ ਸ਼ੁਰੂ ਕਰਤਾ ਦਿੱਤਾ ਪੁਲਿਸ ਵੱਲੋਂ ਜੇਕਰ ਕੋਈ ਉੱਥੇ ਸਾਧ ਗੁਰੂ ਘਰ ਦੇ ਵਿੱਚ ਕੰਜਰੀਆਂ ਨਚਾਵੇ ਲੜਕੀਆਂ ਦਾ ਸੋਸ਼ਣ ਕਰੇ ਤੇ ਮੁੱਖ ਮੰਤਰੀ ਦੀ ਔਨ ਤੇ ਜਿਹੜਾ ਇਹ ਸਭ ਕੁਝ ਕਰਦਾ ਰਿਹਾ ਉਹ ਸਾਧਾ ਪਤਾ ਨਹੀਂ ਹਰੇ ਕੀ ਕੁਝ ਕਰਦਾ ਸੀ ਤਸੀਮਾ ਕਿਉਂ ਤਸੀਮ ਸਿੰਘ ਕਹਿੰਦੇ ਨੇ ਤਸੀਮਾ ਜਿਹੜਾ ਉਹਨੂੰ ਸੋਤਾ ਲਾਇਆ ਸੀ ਭਾਈ ਅਮਰਜੀਤ ਸਿੰਘ ਤੇ ਸਰਜੀਤ ਸਿੰਘ ਨੇ ਆਖਰ ਇਹ ਲੋਕ ਕਿਉਂ ਮਾਰਨੇ ਪੈਂਦੇ ਨੇ ਕਿਉਂ ਸਿੰਘਾਂ ਨੂੰ ਜਿਹੜਾ ਆਪਣੇ ਹੱਥ ਦੇ ਵਿੱਚ ਕਾਨੂੰਨ ਲੈਣਾ ਪੈਂਦਾਗਾ ਜਦੋਂ ਕੋਈ ਪਾਸੋਂ ਚਾਰਾ ਨਾ ਚੱਲੇ ਕਿਸੇ ਪਾਸੋਂ ਜਦੋਂ ਅਰਜ਼ੂ ਹੀ ਨਾ ਸੁਣੀ ਜਾਵੇ ਜਦੋਂ ਸੰਗਤ ਦੀ ਇੰਨੀ ਆਵਾਜ਼ ਆ ਕੱਟ ਹੋਇਆ ਉੱਥੇ ਉਹਨੂੰ ਨਾ ਕੱਢਿਆ ਜਾਵੇ ਸਰਕਾਰ ਦੀ ਸਰੇਆਮ ਨੂੰ ਸਕਿਉਰਟੀ ਦਿੱਤੀ ਜਾਵੇ ਤੇ ਸਰੇਆਮ ਸਰਕਾਰ ਉਹਦਾ ਪੱਖ ਪੂਰੇ ਤੇ ਫਿਰ ਜਦੋਂ ਗੁਰੂ ਘਰ ਦੇ ਵਿੱਚ ਆਏ ਜੇ ਲੋਕ ਗੰਦ ਪਾਉਂਦੇ ਨੇ ਤਾਂ ਫਿਰ ਉਹਨਾਂ ਨੂੰ ਸੋਦੇ ਲੱਗਦਾਗਾ ਉਤਰ ਸਿੰਘ ਪਾਪੀ ਨੂੰ ਮਾਰਿਆ ਤਾਂ ਪੁਲਸ ਨੇ ਝੂਠਾ ਅਨਕਾਊਂਟਰ ਕਰ ਦਿੱਤਾ ਤੇ ਲਾਸ਼ ਵੀ ਹਾਲ ਤੱਕ ਖੁਰਦ-ਵੁਰਦ ਕੀਤੀ ਹੋਈ ਹੈ ਹਾਲ ਤੱਕ ਲਾਸ਼ ਦਾ ਪਤਾ ਨਹੀਂ ਅਮਰਜੀਤ ਸਿੰਘ ਜੀ ਦਾ ਪਹਿਲਾਂ ਕਹਿੰਦੇ ਸੀ ਕਿ ਹਸਪਤਾਲ ਦੇ ਵਿੱਚ ਪਈ ਆ ਫਲਾਨੇ ਤਾਂ ਪਈ ਆ ਧਮਕੇ ਤਾਂ ਪਈ ਆ ਪਰ ਹੁਣ ਪਤਾ ਜਾ ਕੇ ਲੱਗਿਆ ਤੇ ਉਹਦੇ ਲਾਸ਼ ਦਾ ਵੀ ਅਜੇ ਕੋਈ ਪਤਾ ਨਹੀਂ ਪੁਲਸ ਪ੍ਰਸ਼ਾਸਨ ਕਹਿ ਰਿਹਾ ਕਿ ਉਹਦਾ ਭਾਈ ਅਮਰਜੀਤ ਸਿੰਘ ਦਾ ਲਾਸ਼ ਨੂੰ ਲੈ ਗਿਆ ਪਰ ਅਜੇ ਤੱਕ ਇਹ লাশ ਲੈ ਕੇ ਆਉਂਦੇ ਹੁੰਦੇ ਹੀ ਪੰਜਾਬ ਲਿਆਂਦੀ ਹੁੰਦੀ ਤਾਂ ਸਭ ਨੂੰ ਪਤਾ ਲੱਗ ਜਾਣਾ ਸੀ মিডিਏ ਦੇ ਵਿੱਚ ਵੀ ਆਉਣਾ ਸੀ ਪਰ ਇਹ ਗੱਲ ਕਿਤੇ ਨਾ ਕਿਤੇ ਇਕ ਲੁਕੋਈ ਜਾ ਰਹੀ ਆ ਜੇ ਆਪਾਂ ਕਹਿ ਦਈਏ ਕਿ 1990 92 ਦਹਾਕੇ ਆ ਕੰਮ ਜਿਹੜਾ ਪੁਲਿਸ ਵੱਲੋਂ ਦੁਬਾਰਾ ਸ਼ੁਰੂ ਕਰ ਦਿੱਤਾ ਇੱਕ ਬਹੁਤ ਵੱਡਾ ਸਿੱਖ ਕੌਮ ਦੇ ਵਿੱਚ ਪਤਾ ਨਹੀਂ ਸਿੱਖ ਕੌਮ ਕਿੱਥੇ ਸੁੱਤੀ ਪਈ ਆ ਤੇ ਜਦੋਂ ਦੁਸ਼ਤੋਂ ਕੋਈ ਗੱਡੀ ਚਾੜਦਾ ਉਦੋਂ ਦਾ ਸਿਕੋਂ ਬੱਲੇ ਬੱਲੇ ਕਹਿੰਦੀ ਆ ਬਾਅਦ ਵਿੱਚ ਉਹਨਾਂ ਦਾ ਘਰ ਦੀ ਸਾਰ ਨਹੀਂ ਲੱਤੀ ਜਾਂਦੀ ਉਹਨਾਂ ਦੀ ਡੈੱਡ ਬੋਡੀ ਆ ਜਿਹੜੀ ਉਹਦੇ ਨਾਲ ਕੀ ਖਲਵਾੜ ਕੀਤਾ ਪੁਲਿਸ ਵੱਲੋਂ ਕੀ ਨਹੀਂ ਕੀਤਾ ਹਲ ਤੱਕ ਇਹ ਨਹੀਂ ਪਤਾ ਲੱਗਿਆ ਕਿ লাশ ਹਾਇ ਕਿੱਥੇ ਆ ਕਿ ਕਿੱਦੇ ਖੁਰਦ-ਵੁਰਦ ਕਰ ਦਿੱਤੀ ਆ ਸਿਕੋਂ ਨੂੰ ਚਾਹੀਦਾ ਕਿ ਉਸ ਆਏ ਅਮਰਜੀਤ ਸਿੰਘ ਦੀ লাশ ਆ ਜਿਹੜੀ ਉਸ ਨੂੰ ਜਿਹੜਾ ਹੈਗਾ ਉਹਨਾਂ ਦੇ ਘਰ ਵਿੱਚ ਲਿਆਂਦਾ ਜਾਵੇ ਸਿੱਖ ਰੀਤ ਮਰਜਾਦਾ ਅਨੁਸਾਰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ ਤੇ ਨਾਲ ਹੀ ਜਿਹੜਾ ਸਰਬਜੀਤ ਸਿੰਘ ਸੀ ਉਹਦੇ ਅਮਰਜੀਤ ਸਿੰਘ ਦੇ ਨਾਲ ਉਹਦਾ ਵੀ ਪਤਾ ਲਾਇਆ ਜਾਵੇ ਕਿ ਉਹ ਨੌਜਵਾਨ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਜਾਂ ਕਿੱਥੇ ਮਾਰਮਕਾਤਾ ਜਾਂ ਕਿੱਥੇ ਆ ਇੱਕ ਇਸ ਵੇਲੇ ਦੀ ਵੱਡੀ ਖਬਰ ਆ ਕਿ ਜਿਹੜਾ ਪੁਲਿਸ ਵੱਲੋਂ ਇੱਕ ਸਰਿਆਂ ਝੂਠ ਬੋਲਿਆ ਜਾ ਰਿਹਾ ਕਿ ਅਮਰਦੀਪ ਸਿੰਘ ਦੀ ਲਾਸਾ ਜਿਹੜੀ ਉਹਦਾ ਭਾਈ ਲੈ ਗਿਆ ਇਹ ਨਾਨਕ ਮੱਤੇ ਗੁਰਦੁਆਰੇ ਦੇ ਵਿੱਚ ਮਾਰਤ ਦੇ ਮਹੀਨੇ ਵਿੱਚ ਜਿਹੜੀ ਘਟਨਾ ਵਾਪਰੀ ਸੀ ਤਾਂ ਉਹ ਸਾਹ ਦਿੱਦੋਂ ਕੋ ਕ੍ਰਮ ਕਰਦਾ ਸੀ ਉਦੋਂ ਕਿਸੇ ਨੇ ਨਹੀਂ ਉਹ ਕੀਤਾ ਉਦੋਂ ਕੋਈ ਸਰਕਾਰ ਨਹੀਂ ਬੋੜੀ ਉਦੋਂ ਕੋਈ ਪ੍ਰਸ਼ਾਸਨ ਨਹੀਂ ਬੋੜਿਆ ਜੇ ਉਹ ਅੱਕੇ ਹੋਏ ਲੋਕਾਂ ਨੇ ਸਿੰਘਾਂ ਨੇ ਜਾਂ ਕਹਿ ਦੀ ਆਪਾਂ ਉਹਨੂੰ ਸੋਦਾ ਲਾ ਦਿੱਤਾ ਤੇ ਝਟ ਪੁਲਿਸ ਹਰਕਤ ਆ ਜਾਂਦੀ ਆ ਤੇ ਉਸ ਨੂੰ ਉਹਨਾਂ ਨੌਜਵਾਨਾਂ ਦਾ ਝੂਠਾ ਅਨਕਾਊਂਟਰ ਕੀਤਾ ਜਾਂਦਾ ਹੈਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਭਾਈ ਅਮਰਜੀਤ ਸਿੰਘ ਦੀ লাশ ਉਹਨਾਂ ਦੇ ਪਿਤਾ ਉਹਨਾਂ ਦੇ ਮਾਪੇ ਉਹਨਾਂ ਦਾ ਭਰਾ ਮੀਆਂ ਮਿੰڈا ਅਮਰਸਰ ਵਿੱਚ ਲੈ ਕੇ ਆ ਰਹਿਆ ਜਾਂ ਲਿਆਂਦੀ ਆ ਜਾਂ ਸੰਸਕਾਰ ਹੋ ਗਿਆ ਜਾਂ ਕਿੱਥੇ ਹੈਗੀ ਆ ਕਿੱਥੇ ਨਾ ਹੈਗੀ ਆ ਇਹਦੀ ਪੜਤਾਲ ਕਰਨੀ ਸਿੱਖ ਕੌਮ ਦਾ ਜ਼ਰੂਰ ਫਰਜ਼ ਆ ਸਿੱਖ ਜਥੇਬੰਦੀਆਂ ਦਾ ਫਰਜ਼ ਆ ਜਿਹੜਾ ਸਿੱਖ মিডিਆ ਹੈਗਾ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਉਹਨਾਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਆ ਬਾਕੀ ਸਿੱਖ ਜਥੇਬੰਦੀਆਂ ਨੂੰ ਇਹਦੀ ਆਵਾਜ਼ ਉਠਾਉਣੀ ਚਾਹੀਦੀ ਆ ਸ਼ਰੋਮਣੀ ਕਮੇਟੀ ਨੂੰ ਆਵਾਜ਼ ਉਠਾਉਣੀ ਚਾਹੀਦੀ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਕਰੋ ਕਿ ਉਹ ਜਿਹੜਾ ਨਾਨਕ ਮੱਤੇ ਵਾਲਾ ਤਰਸੀਮਾ ਸੀ ਉਹਨੂੰ ਸਿੰਘਾਂ ਵੱਲੋਂ ਸੋਦਾ ਜਾਣਾ ਜਿਹੜਾ ਠੀਕ ਸੀ ਜਾਂ ਜਿਹੜਾ ਪੁਲਸ ਵੱਲੋਂ ਝੂਠਾ ਅਨਕਾਊਂਟਰ ਕੀਤਾ ਗਿਆ ਇਹ ਸੱਚ ਵਿੱਚ ਹੀ ਝੂਠਾ ਅਨਕਾਊਂਟਰ ਕੀਤਾ ਗਿਆ ਜਾਂ ਸਰਬਜੀਤ ਸਿੰਘ ਦੂਜਾ ਜਿਹੜਾ ਨਾਲ ਸੀ ਨੌਜਵਾਨ ਉਹ ਕਿੱਥੇ ਆ ਪੁਲਿਸ ਦੀ ਹਸਤੀ ਦੇ ਵਿੱਚ ਆ ਜਾਂ ਉਸ ਨੂੰ ਵੀ ਮਾਰ ਕੇ ਖਪਾ ਦਿੱਤਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਕਰੋ ਸ਼ੇਅਰ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖ ਕੇ ਜਰੂਰ ਦੱਸਣਾ ਕਿ ਉਹਨਾਂ ਸਿੰਘਾਂ ਨਾਲ ਕੀ ਬਿੱਤਿਆ ਕਿ ਜਾਂ ਜਿਹੜਾ ਤਰਸੀਮਾ ਸਾਹ ਸੀ ਉਹ ਕੀ ਗੁਰਦੁਆਰੇ ਵਿੱਚ ਕਰਦਾਰੇ ਆ ਧੰਨਵਾਦ ਬੈਲਜੀ ਦਾ ਖਾਲਸਾ ਬੈਲਜੀ ਕੀ ਫਤੇ